ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। shiromani Akali Dal ਦੇ ਵੱਡੇ ਆਗੂ ਦੀ ਫਿਰ ਦੁਬਾਰਾ shiromani Akali Dal ਦੇ ਵਿੱਚ ਵਾਪਸੀ ਹੋ ਗਈ ਹੈ, ਮੋਹਰ ਲਾ ਦਿੱਤੀ ਹੈ, ਫੈਸਲੇ ਬਦਲ ਗਏ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ, ਇੰਜ ਲੱਗਦਾ ਸੀ ਕਿ ਸਲਾਹਕਾਰ ਹੋਣ ਸੁਖਬੀਰ ਸਿੰਘ ਬਾਦਲ, ਉਹਨਾਂ ਤੋਂ ਬਿਨਾਂ shiromani Akali Dal ਦੇ ਵਿੱਚ ਇੱਕ ਕਦਮ ਵੀ ਅਗਾਂਹ ਨਹੀਂ ਵੱਧਦਾ ਸੀ। ਚਾਹੇ ਗੱਲ ਕਰ ਲਈਏ ਕਿ ਉਹ ਬਜ਼ੁਰਗ ਨੇ, ਚਾਹੇ ਗੱਲ ਕਰੀਏ ਕਿ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਉੱਠਣੀ ਬੈਠਣੀ ਸੀ, ਸੱਜੀ ਅਤੇ ਖੱਬੀ ਬਾਂਹ ਕਹੇ ਜਾਂਦੇ ਸੀ। ਇੱਕ ਸਮਾਂ ਸੀ ਜਦੋਂ ਉਹਨਾਂ ਨੂੰ shiromani Akali Dal ਦੇ ਵਿੱਚ ਮੁਅੱਤਲ ਕਰਨਾ ਪਿਆ, shiromani Akali Dal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਪਿਆ, ਕਿਉਂਕਿ ਉਹਨਾਂ ਪੰਗਾ ਲਿਆ ਸੀ ਗੁਰੂ ਘਰ ਦੇ ਵਜ਼ੀਰਾਂ ਦੇ ਨਾਲ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇਲਜ਼ਾਮ ਲਗਾਏ, ਦੂਸਰੇ ਪਾਸੇ ਲਗਾਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਕਿ ਭਾਰਤੀ ਜਨਤਾ ਪਾਰਟੀ ਦਾ ਅਤੇ RSS ਦਾ ਬੰਦਾ ਹੈ, ਇਸ ਲਈ ਸੁਖਬੀਰ ਸਿੰਘ ਬਾਦਲ ਉੱਤੇ ਸਖਤਾਈ ਵਰਤੀ ਜਾ ਰਹੀ ਹੈ। ਫਿਰ ਤਲਬ ਹੁੰਦੇ ਨੇ Virsa singh Valtoha। Virsa singh Valtoha ਨੂੰ 10 ਘੰਟਿਆਂ ਦੇ ਵਿੱਚ 10 ਸਾਲਾਂ ਲਈ shiromani Akali Dal ਦੇ ਵਿੱਚੋਂ ਮੁਅੱਤਲ ਕਰ ਦਿੱਤਾ ਜਾਂਦਾ ਹੈ। ਕੱਲ੍ਹ ਜਸ਼ਨ ਮਨਾਏ ਗਏ Virsa singh Valtoha ਵੱਲੋਂ। Virsa singh Valtoha ਫਿਰ ਲਾਈਵ ਹੋ ਗਏ। ਉਹਨਾਂ ਨੇ ਕਿਹਾ ਕਿ ਇਹ ਤਾਂ ਫੈਸਲਾ ਅੱਜ ਤੋਂ ਪਹਿਲਾਂ 5 ਸਾਲ ਲੈ ਲੈਣਾ ਚਾਹੀਦਾ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਕਿ ਕਿਸ ਤਰ੍ਹਾਂ ਉਸ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਉੱਠਣੀ ਬੈਠਣੀ ਹੈ। ਇੱਧਰ ਇਹਨਾਂ ਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਉੱਠਣੀ ਬੈਠਣੀ ਹੈ, ਉਧਰ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਨੇ ਸਾਬਕਾ, ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਸਿੱਧੀ ਗੱਲਬਾਤ ਸੀ। ਇੱਧਰ ਆਊਟ ਹੋਏ, ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ। ਇੱਧਰ ਐਂਟਰੀ ਹੋ ਗਈ Virsa singh Valtoha ਦੀ। Virsa singh Valtoha ਨੇ ਫਿਰ ਲਾਈਵ ਹੋ ਕੇ ਭੜਾਸ ਕੱਢੀ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ। ਹਾਲਾਂਕਿ ਸਿੱਖ ਜਗਤ, ਸਿੱਖ ਪੰਥ ਹੈ, ਕਈ shiromani Akali Dal ਦੇ ਸਿਆਸੀ ਆਗੂ ਹਾਲੇ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਸਪੋਰਟ ਕਰ ਰਹੇ ਨੇ। ਉਹ ਕਹਿੰਦੇ ਨੇ ਉਹਨਾਂ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਲੇਕਿਨ ਇਸ ਦੇ ਬਾਵਜੂਦ ਵੀ ਆਊਟ ਕਰ ਦਿੱਤਾ ਗਿਆ। ਹਵਾਵਾਂ ਚੱਲ ਪਈਆਂ ਨੇ Virsa singh Valtoha ਦੇ ਹੱਕ ਵਿੱਚ। Virsa singh Valtoha ਨੂੰ ਲੈ ਕੇ ਬੜੀ ਜਲਦੀ ਜਿਹੜੀ ਖੁਸ਼ਖਬਰੀ ਲੈ ਕੇ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ। ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਦਬਾਅ ਪਾਇਆ ਗਿਆ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੰਗਲੈਂਡ ਭੇਜ ਦਿੱਤਾ ਗਿਆ, ਲੇਕਿਨ ਇੱਧਰ ਕੀ ਹੋ ਰਿਹਾ ਹੈ? ਗੁਰੂ ਘਰ ਦੇ ਵਜ਼ੀਰ ਦੇ ਨਾਲ ਧੱਕਾ ਹੋ ਰਿਹਾ ਹੈ। ਸਿੱਖ ਜਗਤ ਨਾਲ ਹੈ, ਸਿੱਖ ਜਗਤ ਨੂੰ ਅਫਸੋਸ ਹੈ। ਪੰਥ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਖਮਿਆਜ਼ਾ ਭੁਗਤਣਾ ਪਵੇਗਾ। ਇੱਧਰ ਸੂਤਰ ਇਹ ਵੀ ਦੱਸ ਰਹੇ ਨੇ, ਖਬਰ ਆ ਰਹੀ ਹੈ ਮੀਡੀਆ ਰਿਪੋਰਟ ਤੋਂ ਕਿ Virsa singh Valtoha ਦੀ ਬੜੀ ਜਲਦੀ shiromani Akali Dal ਦੇ ਵਿੱਚੋਂ ਵਾਪਸੀ ਹੋ ਰਹੀ ਹੈ। ਯਾਨੀ ਕਿ ਗੁਰੂ ਘਰਾਂ ਨੂੰ ਸਮਰਪਿਤ ਨਹੀਂ, ਗੁਰੂ ਘਰ ਦੇ ਨਿਮਾਣੇ ਸਿੱਖ ਨਹੀਂ, ਆਪਣੀ ਮਨ ਮਰਜ਼ੀ ਕਰਦੇ ਨੇ shiromani Akali Dal ਦੇ ਵਿੱਚ ਰਹਿ ਕੇ। ਧੰਨਵਾਦ।